ਕਪੂਰਥਲਾ ਦੇ ਵਿੱਚ ਨਗਰ ਨਿਗਮ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ। ਦੱਸ ਦਈਏ ਕਿ ਟਰੀਟਮੈਂਟ ਪਲਾਂਟ ਦੇ ਨੇੜੇ ਵੱਡੀ ਗਿਣਤੀ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਝੁੱਗੀਆਂ ਬਣਾ ਕੇ ਰਹਿ ਰਹੇ ਪ੍ਰਵਾਸੀ ਮਜ਼ਦੂਰਾਂ ਦੀਆਂ ਕਰੀਬ 50 ਝੁੱਗੀਆਂ ਨੂੰ ਅੱਜ ਜੇਸੀਬੀ ਮਸ਼ੀਨ ਦੇ ਰਾਹੀਂ ਢਾਹ ਦਿੱਤਾ ਗਿਆ। ਇੱਕ ਕਾਰਵਾਈ ਦੇ ਦੌਰਾਨ ਤਹਿਸੀਲਦਾਰ ਵਰਿੰਦਰ ਭਾਟੀਆ, ਨਿਗਮ ਦੇ ਇੰਸਪੈਕਟਰ ਸੁਸ਼ਾਂਤ ਭਾਟੀਆ, ਇੰਸਪੈਕਟਰ ਭਜਨ ਸਿੰਘ, ਥਾਣਾ ਸਿਟੀ ਦੇ SHO Bikramjit Singh, PCR incharge Charanjit Singh, traffic incharge Darshan Singh ਦੇ ਵੱਲੋਂ ਹੋਰ ਇਲਾਕਾ ਨਿਵਾਸੀਆਂ ਵੀ ਮੌਜੂਦ ਸੀ। ਦੱਸ ਦਈਏ ਕਿ ਵੱਡੀ ਗਿਣਤੀ ਦੇ ਵਿੱਚ ਪੁਲਿਸ ਅਤੇ ਮਹਿਲਾ ਪੁਲਿਸ ਵੀ ਤਾਇਨਾਤ ਸਨ। ਇਸ ਦੌਰਾਨ ਪ੍ਰਵਾਸੀ ਮਜ਼ਦੂਰਾਂ ਨੇ ਕਿਹਾ ਕਿ ਉਹਨਾਂ ਨੇ ਇਹ ਥਾਂ ਇੱਕ ਵਿਅਕਤੀ ਤੋਂ ਕਥਿਤ ਤੌਰ ਤੇ 30,000 ਰੁਪਏ ਦੇ ਮੁੱਲ ਦੇ ਹਿਸਾਬ ਨਾਲ ਲਈ ਸੀ, ਜਿਸ ਨੇ ਇਹ ਕਿਹਾ ਸੀ ਕਿ ਇਹ ਜਗ੍ਹਾ ਬਾਅਦ ਦੇ ਵਿੱਚ ਤੁਹਾਨੂੰ ਰਜਿਸਟਰੀਆਂ ਕਰਵਾ ਦਿੱਤੀਆਂ ਜਾਣਗੀਆਂ। ਪ੍ਰਵਾਸੀ ਮਜ਼ਦੂਰਾਂ ਨੇ ਕਿਹਾ ਕਿ ਅਚਾਨਕ ਉਹਨਾਂ ਦੀਆਂ ਝੁੱਗੀਆਂ ਢਾਹ ਦਿੱਤੀਆਂ ਗਈਆਂ ਅਤੇ ਉਹ ਇਸ ਠੰਡ ਦੇ ਦਿਨਾਂ ਦੇ ਵਿੱਚ ਆਪਣੇ ਬੱਚਿਆਂ ਨਾਲ ਕਿਸ ਤਰ੍ਹਾਂ ਗੁਜ਼ਾਰਾ ਕਰਨਗੇ।
ਜਗ੍ਹਾ ਮੱਲੀ ਹੋਈ ਆ, ਪੰਜਾਬ ਸਰਕਾਰ ਦੀ ਜਾਂ ਕਾਰਪੋਰੇਸ਼ਨ ਦੀ ਜਗ੍ਹਾ ਮੱਲੀ ਹੋਈ ਆ, ਐਸਟੀਪੀ ਦੀ ਜਗ੍ਹਾ ਸਾਰੀ ਹੈ। ਤੇ ਇਹਨਾਂ ਨੂੰ ਬਾਰ-ਬਾਰ ਪਿਛਲੇ 3 ਮਹੀਨਿਆਂ ਤੋਂ ਮੌਕੇ ਦਿੱਤੇ ਜਾ ਰਹੇ ਸੀ ਵੀ ਆਪਣੀ ਜਗ੍ਹਾ ਖਾਲੀ ਕਰ ਦਿਓ, ਆਪਣੇ ਜਿਹੜੇ ਨਜਾਇਜ਼ ਕਬਜ਼ੇ ਤੁਸੀਂ ਕੀਤੇ ਹੋਏ ਆ ਉਹਨਾਂ ਨੂੰ ਢਾਹ ਲਓ, ਆਪਣੇ ਆਪੇ ਢਾਹ ਲਓ, ਪਰ ਇਹਨਾਂ ਵੱਲੋਂ ਨਹੀਂ ਕਾਰਵਾਈ ਕੀਤੀ ਗਈ, ਜਿਸ ਕਰਕੇ ਸਾਨੂੰ ਮਜਬੂਰਨ ਅੱਜ ਕਾਰਵਾਈ ਕਰਨੀ ਪਈ, ਜਿਹਦੇ ਕਰਕੇ ਸਾਨੂੰ ਡਿਮੋਲਿਸ਼ ਕਰਨਾ।
ਇਹ ਸਰ ਟੋਟਲੀ ਜਿੰਨਾ ਇੱਥੇ ਨਜਾਇਜ਼ ਉਸਾਰੀਆਂ ਸੀਗੀਆਂ, ਟੋਟਲੀ ਫਿਨਿਸ਼ ਹੋ ਗਿਆ ਜਾਂ ਹਜੇ ਰਹਿੰਦਾ ਆ?
ਇਹ ਕਾਰਵਾਈ ਚੱਲਦੀ ਪਈ ਹੈ ਜੀ, ਹਾਲੇ ਤੁਹਾਡੇ ਸਾਹਮਣੇ ਹਾਲੇ ਕਾਰਵਾਈ ਚੱਲ ਰਹੀ ਆ, ਦੇਖੋ ਲੱਗੇ ਹੋਏ ਨੇ ਬੰਦੇ ਸਾਡੇ।
ਤਾਂ ਜਿਹੜੇ ਆਰੋਪ ਲਾ ਰਹੇ ਲੋਕੀ ਕਿ ਪਿਛਲੀ ਸਾਈਡ ਤੇ ਵੀ ਨਜਾਇਜ਼ ਉਸਾਰੀਆਂ ਹੈਗੀਆਂ, ਐਕਸ਼ਨ ਸਾਡੇ ਤੇ ਹੀ ਹੋ ਰਿਹਾ?
ਨਹੀਂ, ਸਾਰਿਆਂ ਤੇ ਐਕਸ਼ਨ ਹੋਏਗਾ, ਇਹੋ ਜਿਹੀ ਕੋਈ ਗੱਲ ਨਹੀਂ ਕਿ
ਨਹੀਂ ਜੀ, ਨਹੀਂ, ਐਕਸ਼ਨ ਇਕੱਲੇ ਸਾਡੇ ਚਾਰਾਂ ਪੰਜਾਂ ਘਰਾਂ ਤੇ ਹੋਇਆ ਜੀ ਐਕਸ਼ਨ।
ਫਿਰ ਤੁਸੀਂ
ਸਾਰਿਆਂ ਤੇ ਹੋਏਗਾ, ਇਹ ਨਹੀਂ ਕਿ ਇੱਕ ਨੂੰ ਛੱਡ ਦਿੱਤਾ ਜਾਊ ਤੇ ਬਾਕੀਆਂ ਤੇ ਐਕਸ਼ਨ ਹੋ ਜਾਊਗਾ, ਇਸ ਤਰ੍ਹਾਂ ਕੋਈ ਨਹੀਂ ਹੁੰਦਾ, ਸਾਰਿਆਂ ਤੇ ਐਕਸ਼ਨ ਹੋਏਗਾ।
ਸਰ, ਜਿੱਦਾਂ ਕਿ ਸ਼ਹਿਰ 'ਚ ਹੋਰ ਵੀ ਕਈ ਨਜਾਇਜ਼ ਕਬਜ਼ੇ ਆ, ਉਸ ਬਾਰੇ ਵੀ ਪ੍ਰਸ਼ਾਸਨ ਵੱਲ ਧਿਆਨ ਦਿੱਤਾ।
ਉੱਥੇ ਵੀ ਕਾਰਵਾਈ ਹੋ ਰਹੀ ਹੈ ਜੀ, ਜਿਹੜੇ ਆਪਣੀ ਜ਼ਮੀਨ ਤੇ ਬਹਿ ਕੇ ਕੋਈ ਨਜਾਇਜ਼ ਕਬਜ਼ਾ ਆ, ਉੱਥੇ ਕਾਰਵਾਈ ਕਰ ਰਹੇ ਸੀ। ਟਾਈਮ ਟੂ ਟਾਈਮ ਜਿੰਨੇ ਕੋਈ ਅਨਅਧਿਕਾਰਤ ਕਬਜ਼ੇ ਕੀਤੇ ਹੋਏ ਨੇ, ਉਹਨਾਂ ਤੇ ਤਕਰੀਬਨ ਅਸੀਂ ਰੋਜ਼ ਹੀ ਜਾਂ ਹਫ਼ਤੇ ਬਾਅਦ ਕਾਰਵਾਈ ਕਰ ਰਹੇ ਹਾਂ। ਜਗ੍ਹਾ ਮੱਲੀ ਹੋਈ ਆ, ਪੰਜਾਬ ਸਰਕਾਰ ਦੀ ਜਾਂ ਕਾਰਪੋਰੇਸ਼ਨ ਦੀ ਜਗ੍ਹਾ ਮੱਲੀ ਹੋਈ ਆ, ਐਸਟੀਪੀ ਦੀ ਜਗ੍ਹਾ ਸਾਰੀ ਹੈ। ਤੇ ਇਹਨਾਂ ਨੂੰ ਬਾਰ-ਬਾਰ ਪਿਛਲੇ 3 ਮਹੀਨਿਆਂ ਤੋਂ ਮੌਕੇ ਦਿੱਤੇ ਜਾ ਰਹੇ ਸੀ ਵੀ ਆਪਣੀ ਜਗ੍ਹਾ ਖਾਲੀ ਕਰ ਦਿਓ, ਆਪਣੇ ਜਿਹੜੇ ਨਜਾਇਜ਼ ਕਬਜ਼ੇ ਤੁਸੀਂ ਕੀਤੇ ਹੋਏ ਆ ਉਹਨਾਂ ਨੂੰ ਢਾਹ ਲਓ, ਆਪਣੇ ਆਪੇ ਢਾਹ ਲਓ, ਪਰ ਇਹਨਾਂ ਵੱਲੋਂ ਨਹੀਂ ਕਾਰਵਾਈ ਕੀਤੀ ਗਈ, ਜਿਸ ਕਰਕੇ ਸਾਨੂੰ ਮਜਬੂਰਨ ਅੱਜ ਕਾਰਵਾਈ ਕਰਨੀ ਪਈ, ਜਿਹਦੇ ਕਰਕੇ ਸਾਨੂੰ ਡਿਮੋਲਿਸ਼ ਕਰਨਾ।
ਇਹ ਸਰ ਟੋਟਲੀ ਜਿੰਨਾ ਇੱਥੇ ਨਜਾਇਜ਼ ਉਸਾਰੀਆਂ ਸੀਗੀਆਂ, ਟੋਟਲੀ ਫਿਨਿਸ਼ ਹੋ ਗਿਆ ਜਾਂ ਹਜੇ ਰਹਿੰਦਾ ਆ?
ਇਹ ਕਾਰਵਾਈ ਚੱਲਦੀ ਪਈ ਹੈ ਜੀ, ਹਾਲੇ ਤੁਹਾਡੇ ਸਾਹਮਣੇ ਹਾਲੇ ਕਾਰਵਾਈ ਚੱਲ ਰਹੀ ਆ, ਦੇਖੋ ਲੱਗੇ ਹੋਏ ਨੇ ਬੰਦੇ ਸਾਡੇ।
ਤਾਂ ਜਿਹੜੇ ਆਰੋਪ ਲਾ ਰਹੇ ਲੋਕੀ ਕਿ ਪਿਛਲੀ ਸਾਈਡ ਤੇ ਵੀ ਨਜਾਇਜ਼ ਉਸਾਰੀਆਂ ਹੈਗੀਆਂ, ਐਕਸ਼ਨ ਸਾਡੇ ਤੇ ਹੀ ਹੋ ਰਿਹਾ?
ਨਹੀਂ, ਸਾਰਿਆਂ ਤੇ ਐਕਸ਼ਨ ਹੋਏਗਾ, ਇਹੋ ਜਿਹੀ ਕੋਈ ਗੱਲ ਨਹੀਂ ਕਿ
ਨਹੀਂ ਜੀ, ਨਹੀਂ, ਐਕਸ਼ਨ ਇਕੱਲੇ ਸਾਡੇ ਚਾਰਾਂ ਪੰਜਾਂ ਘਰਾਂ ਤੇ ਹੋਇਆ ਜੀ ਐਕਸ਼ਨ।
ਫਿਰ ਤੁਸੀਂ
ਸਾਰਿਆਂ ਤੇ ਹੋਏਗਾ, ਇਹ ਨਹੀਂ ਕਿ ਇੱਕ ਨੂੰ ਛੱਡ ਦਿੱਤਾ ਜਾਊ ਤੇ ਬਾਕੀਆਂ ਤੇ ਐਕਸ਼ਨ ਹੋ ਜਾਊਗਾ, ਇਸ ਤਰ੍ਹਾਂ ਕੋਈ ਨਹੀਂ ਹੁੰਦਾ, ਸਾਰਿਆਂ ਤੇ ਐਕਸ਼ਨ ਹੋਏਗਾ।
ਸਰ, ਜਿੱਦਾਂ ਕਿ ਸ਼ਹਿਰ 'ਚ ਹੋਰ ਵੀ ਕਈ ਨਜਾਇਜ਼ ਕਬਜ਼ੇ ਆ, ਉਸ ਬਾਰੇ ਵੀ ਪ੍ਰਸ਼ਾਸਨ ਵੱਲ ਧਿਆਨ ਦਿੱਤਾ।
ਉੱਥੇ ਵੀ ਕਾਰਵਾਈ ਹੋ ਰਹੀ ਹੈ ਜੀ, ਜਿਹੜੇ ਆਪਣੀ ਜ਼ਮੀਨ ਤੇ ਬਹਿ ਕੇ ਕੋਈ ਨਜਾਇਜ਼ ਕਬਜ਼ਾ ਆ, ਉੱਥੇ ਕਾਰਵਾਈ ਕਰ ਰਹੇ ਸੀ।
ਟਾਈਮ ਟੂ ਟਾਈਮ ਜਿੰਨੇ ਕੋਈ ਅਨਅਧਿਕਾਰਤ ਕਬਜ਼ੇ ਕੀਤੇ ਹੋਏ ਨੇ, ਉਹਨਾਂ ਤੇ ਤਕਰੀਬਨ ਅਸੀਂ ਰੋਜ਼ ਹੀ ਜਾਂ ਹਫ਼ਤੇ ਬਾਅਦ ਕਾਰਵਾਈ ਕਰ ਰਹੇ ਹਾਂ।